ਪੰਜਾਬੀ ਫਿਲਮ ਸੁੱਚਾ ਸੂਰਮਾ ਦੀ ਪ੍ਰਮੋਸ਼ਨ ਲਈ ਟੀਮ ਅੰਮ੍ਰਿਤਸਰ ਦੇ ਇੱਕ ਮਾਲ ਵਿੱਚ ਪਹੁੰਚੀ, ਜਿਸ ਵਿੱਚ ਸਟਾਰ ਕਾਸਟ ਬੱਬੂ ਮਾਨ, ਗੁਰਿੰਦਰ ਮੱਖਣ, ਗੁਰਪ੍ਰੀਤ ਰਤੌਲ ਵੀ ਪਹੁੰਚੇ। ਇਸ ਮੌਕੇ ਬੱਬੂ ਮਾਨ ਦੇ ਪ੍ਰਸ਼ੰਸਕਾਂ ਦੀ ਵੀ ਭੀੜ ਲੱਗੀ ਹੋਈ ਸੀ ਤੇ ਹਰ ਕੋਈ ਉਹਨਾਂ ਦੀ ਇੱਕ ਝਲਕ ਪਾਉਣ ਦੇ ਲਈ ਅੱਗੇ ਆ ਰਿਹਾ ਸੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਬੱਬੂ ਮਾਨ ਅਤੇ ਉਹਨਾਂ ਦੇ ਦੋਸਤਾਂ ਨੇ ਦੱਸਿਆ ਕਿ ਇਹ ਫਿਲਮ ਵੀਹ ਤਰੀਕ ਨੂੰ ਵੱਡੇ ਪਰਦੇ ਤੇ ਰਿਲੀਜ਼ ਹੋਣ ਜਾ ਰਹੀ ਹੈ ਐਂਡ ਵੱਡੇ ਪੰਜਾਬ ਦੀ ਇੱਕ ਕਹਾਣੀ ਸੁੱਚਾ ਸੂਰਮਾ ਇੱਕ ਇਤਿਹਾਸਿਕ ਕਹਾਣੀ ਹੈ। ਇਹ ਸੌ ਸਾਲ ਤੋਂ ਵੱਧ ਪੁਰਾਣੀ ਕਹਾਣੀ ਹੈ। ਇਹ ਅਜਿਹੀ ਘਟਨਾ ਹੈ ਜਿਸ ਨੇ ਸੁੱਚਾ ਸਿੰਘ ਨੂੰ ਯੋਧਾ ਬਣਾ ਦਿੱਤਾ। ਉਹਨਾਂ ਨੇ ਦੱਸਿਆ ਕਿ ਇਸ ਫਿਲਮ ਨੂੰ ਲੈ ਕੇ ਪ੍ਰਸ਼ੰਸਕਾਂ 'ਚ ਕਾਫੀ ਉਤਸ਼ਾਹ ਹੈ। ਫਿਲਮ ਤੇ ਪਹਿਲੇ ਗੀਤ ਨੂੰ ਜ਼ਬਰਦਸਤ ਹੁੰਗਾਰਾ ਮਿਲਿਆ ਹੈ, ਜਿਸ ਨੇ ਸੋਸ਼ਲ ਮੀਡੀਆ ਤੇ ਕਾਫੀ ਹਲਚਲ ਮਚਾ ਦਿੱਤੀ ਹੈ।
ਹਾਂਜੀ, ਜਿੱਦਾਂ ਦਾ ਸਬਜੈਕਟ ਹੈ ਉੱਦਾਂ ਦਾ ਰੋਲ ਹੈ ਤੇ ਸਬਜੈਕਟ ਇਹ ਸਾਡੇ ਪੁਰਾਣੇ ਪੰਜਾਬ ਦਾ ਤੇ ਬੜਾ ਚੰਗਾ ਪ੍ਰੋਡਕਟ ਹੈ। ਔਰ ਇਹਦੇ 'ਚ ਮੈਂ ਤਾਂ ਵੈਸੇ ਮੈਨੂੰ ਮਤਲਬ ਬਹਿ ਜਾਂਦਾ ਮੈਂ ਉੱਦਾਂ ਜਿੱਦਾਂ ਹੀਰੋ ਗੱਪਾਂ ਮਾਰਨ ਲਈ ਹੁੰਦਾ। ਕੰਮ ਇਹ ਟੀਮ ਦਾ ਹੀ ਹੈ, ਸਾਰੀ ਟੀਮ ਦਾ। ਉਹਦੇ ਪਿੱਛੇ ਤਿੰਨ ਤੋਂ ਚਾਰ ਸੌ ਬੰਦਾ। ਫੋਨ ਬੰਦ ਕਰ ਲਓ ਯਾਰ।
ਫੋਨ ਕਿਰਪਾ ਕਰਕੇ ਸਾਇਲੈਂਟ ਤੇ ਲਾ ਲਿਓ।
ਹਿੱਸਾ ਉਹਦੇ ਪਿੱਛੇ ਬਹੁਤ ਵੱਡੀ ਟੀਮ ਹੈ। ਆਮ ਤੌਰ 'ਤੇ ਜਦੋਂ ਤੁਸੀਂ ਫਿਲਮ ਦੇਖਦੇ ਹੋ, ਜਦੋਂ ਉਹਦੇ 'ਚ ਨਾਂ ਦੀ ਤਖਤੀ ਚੱਲਦੀ ਹੈ ਤਾਂ ਕਈ ਵਾਰੀ ਅਸੀਂ ਉਹਨੂੰ ਅੱਗੇ ਕੱਢ ਦਿੰਦੇ ਹਾਂ ਜਾਂ ਅਸੀਂ ਕਰ ਲਈਏ ਗੱਲ, ਜਾਂ ਫਿਰ ਜਦੋਂ ਫਿਲਮ ਖਤਮ ਹੋ ਜਾਂਦੀ ਅਸੀਂ ਉਹ ਨਾਂ ਕਦੇ ਪੜ੍ਹਦੇ ਹੀ ਨਹੀਂ। ਸੋ ਜਦ ਕਿ ਉਹਨਾਂ ਦਾ ਹੀ ਜ਼ਿਆਦਾ ਯੋਗਦਾਨ ਹੁੰਦਾ, ਜਿਨ੍ਹਾਂ ਨੇ ਇਫੈਕਟਸ ਕਰਨੇ ਆ, ਜਿਨ੍ਹਾਂ ਨੇ ਪਿੱਛੇ ਸਾਊਂਡ ਡਿਜ਼ਾਈਨ ਕਰਨੇ, ਜਿਨ੍ਹਾਂ ਨੇ ਡੋਲਬੀ ਡਿਜ਼ਾਈਨ ਕਰਨੀ ਹੈ, ਉਹਨਾਂ ਦਾ ਬਹੁਤ ਯੋਗਦਾਨ ਹੁੰਦਾ। ਸੋ ਇਹ ਸਾਰੇ ਮਿਲ ਕੇ ਇੱਕ ਫਿਲਮ ਬਣਾਉਂਦੇ ਆ। ਕਈ ਵਾਰੀ ਬਹੁਤ ਅੱਛੀ। ਅੱਛਾ ਚੱਲਦਾ ਹੈ, ਇਹ ਵਰਤ ਲਈਏ।
ਨਹੀਂ ਨਹੀਂ, ਲੋੜ ਨਹੀਂ, ਲੋੜ ਨਹੀਂ, ਲੋੜ ਨਹੀਂ, ਰਹਿਣ ਦੋ ਸਰ, ਰਹਿਣ ਦੋ, ਰਹਿਣ ਦੋ, ਮਾਈਕ ਦੀ ਲੋੜ ਨਹੀਂ
ਸਰ, ਲਾਊਡਲੀ ਬੋਲ। ਠੀਕ ਹੈ ਸਰ। ਕਈ ਵਾਰੀ ਕੀ ਹੁੰਦਾ, ਇਹ ਸੁਮੇਲ ਹੈ। ਕਈ ਵਾਰੀ ਕਹਾਣੀ ਬਹੁਤ ਅੱਛੀ ਹੁੰਦੀ ਹੈ ਪਰ ਉਹਦੇ ਪਾਤਰ ਉਹਦੇ ਨਾਲ ਮੇਲ ਨਹੀਂ ਖਾਂਦੇ, ਇਸ ਕਰਕੇ ਕਈ ਵਾਰੀ ਫਿਲਮ ਰਹਿ ਜਾਂਦੀ ਹੈ। ਕਈ ਵਾਰੀ ਪਾਤਰ ਬੜੇ ਅੱਛੇ ਹੁੰਦੇ ਆ, ਡਾਇਰੈਕਸ਼ਨ ਡਿਪਾਰਟਮੈਂਟ ਕੰਮ ਨਹੀਂ ਕਰ ਪਾਉਂਦਾ, ਫਿਰ ਵੀ ਰਹਿ ਜਾਂਦੀ ਹੈ। ਫਿਲਮ ਨੂੰ ਤਿੰਨ ਹਿੱਸਿਆਂ 'ਚ ਵੰਡਦੇ ਮੈਂ, ਮੇਰਾ ਨਿੱਜੀ ਜਿਹੜੀ ਰਾਇ ਹੈ, ਪ੍ਰੋਡਕਸ਼ਨ ਹਾਊਸ, ਡਾਇਰੈਕਸ਼ਨ ਡਿਪਾਰਟਮੈਂਟ ਤੇ ਸੰਗੀਤ ਡਿਪਾਰਟਮੈਂਟ, ਇਹਨਾਂ ਤਿੰਨਾਂ ਨੂੰ ਰਲ ਕੇ ਫਿਰ ਇੱਕ ਫਿਲਮ ਬਣਦੀ ਹੈ। ਤੋ ਇਹਦੇ 'ਚ ਹੀਰੋ ਦੀ ਉਨੀ ਮੈਂ ਨਹੀਂ ਕਦੇ ਵੀ ਮੰਨਦਾ ਅਹਿਮੀਅਤ, ਬਾਕੀ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਜਦੋਂ ਰਲਦੇ ਆ ਫਿਰ ਇੱਕ ਚਿਹਰੇ ਨੂੰ ਅੱਗੇ ਕਰਦੇ ਆ, ਇਸ ਤਰ੍ਹਾਂ ਫਿਰ ਇੱਕ ਫਿਲਮ ਬਣ ਜਾਂਦੀ ਹੈ।
ਸਰ, ਲੋਕੇਸ਼ਨ ਬੜੀ ਅਲੱਗ ਤਰ੍ਹਾਂ ਦੀ ਹੈ ਕਾਫੀ, ਕਿਵੇਂ ਚੂਜ਼ ਕੀਤਾ ਔਰ ਇਸ ਤਰ੍ਹਾਂ ਦਾ ਮਾਹੌਲ ਪੁਰਾਣਾ ਦਿਖਾਣਾ, ਕਿਉਂਕਿ ਇਹ ਵੀ ਬੜਾ ਜ਼ਰੂਰੀ ਹੁੰਦੀ ਹੈ, ਅੱਜਕੱਲ੍ਹ ਕਮਰਸ਼ੀਅਲਾਈਜ਼ ਬਹੁਤ ਹੋ ਚੁੱਕਾ ਕੰਮ।
ਇਹ ਤਾਂ ਜਿਹੜਾ ਸਾਡਾ ਪਹਿਲਾਂ ਪੰਜਾਬ ਦਾ ਖਿੱਤਾ ਸੀ ਸੰਗਰੂਰ ਤੋਂ ਪਾਰ, ਪੁਰਾਤਨ ਕਾਲ 'ਚ ਪੁਆਧ, ਪੰਜਾਬ ਦੇ ਅੱਧ ਨੂੰ ਪੁਆਧ ਕਹਿੰਦੇ ਹੁੰਦੇ ਸੀ। ਬਾਅਦ 'ਚ ਫਿਰ ਇਹ ਖਿੱਤੇ ਬਦਲਦੇ ਗਏ ਜਿਵੇਂ ਜਿਵੇਂ ਸਾਡੇ ਪੰਜਾਬ ਵੰਡੇ ਗਏ। ਉਦੋਂ ਆਮ ਜਿਹੜੇ ਪਿੰਡ ਹੁੰਦੇ ਸੀ ਵਰਾਨੀ ਹੁੰਦੀ ਸੀ, ਕਿਉਂਕਿ ਜਿੱਥੇ ਨਹਿਰ ਦਾ ਪਾਣੀ ਜਾਂਦਾ ਸੀ ਉੱਥੇ ਫਸਲ ਅਤੇ ਹਰਿਆਲੀ ਹੁੰਦੀ ਸੀ, ਜਿੱਥੇ ਪਾਣੀ ਨਹੀਂ ਜਾਂਦਾ ਸੀ ਉੱਥੇ ਤਕਰੀਬਨ ਵਰਾਨੀ ਹੁੰਦੀ ਸੀ, ਜਾਂ ਫਿਰ ਹਰਿਆਲੀ ਕੁਛ ਕੁ ਜਗ੍ਹਾ ਹੁੰਦੀ ਸੀ ਜਿੱਥੇ ਕੋਈ ਬਹੁਤੇ ਪੈਸੇ ਵਾਲਾ ਉਦੋਂ ਪਹਿਲਾਂ ਪਹਿਲਾਂ ਖੂਹ ਲਾ ਲੈਂਦਾ ਸੀ।
ਤੋ ਉਦੋਂ ਪਿੰਡ ਆਮ ਤੌਰ 'ਤੇ ਇੱਥੇ ਆ ਪਿੰਡਾਂ ਦੇ ਆਲੇ ਦੁਆਲੇ ਥੇਹ ਹੁੰਦੇ ਸੀ। ਜਦੋਂ ਕੱਕਾ ਰੇਤਾ ਵੱਧ ਜਾਂਦਾ ਸੀ, ਫਿਰ ਉਹਦਾ ਇੱਕ ਥੇਹ ਜਿਹਾ ਬਣਾ ਲੈਂਦੇ ਸੀ ਪੱਧਰੀ ਕਰਨ ਨੂੰ। ਸੋ ਇਸ ਤਰ੍ਹਾਂ ਦੀ ਲੋਕੇਸ਼ਨ ਪੰਜਾਬ ਔਰ ਰਾਜਸਥਾਨ ਦੀ ਸਰਹੱਦ 'ਤੇ ਸਾਨੂੰ ਮਿਲ ਜਾਂਦੀ ਹੈ।
ਬੱਬੂ ਜੀ, ਜਿਸ ਤਰ੍ਹਾਂ ਕਿ ਰੀਅਲ ਸਟੋਰੀ ਵੀ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਆ ਜਦੋਂ ਨਾ ਆਪਾਂ ਜ਼ਿੰਦਗੀ 'ਚ ਕੰਮ ਕਰਦੇ ਹਾਂ, ਮੈਂ ਤਾਂ ਚਲੋ ਹਮੇਸ਼ਾ ਕੰਮ ਹੀ ਇੱਦਾਂ ਦਾ ਕਰਿਆ ਜਿਹੜਾ ਪੰਜਾਬ ਅਤੇ ਪੰਜਾਬੀ ਦੀ ਗੱਲ ਕਰੇ, ਪਰ ਜਿਹੜੇ ਜੋਸ਼ ਵਾਲੀਆਂ ਚੀਜ਼ਾਂ ਹੁੰਦੀਆਂ ਉਹਦੇ ਨਾਲ ਇੱਕ ਦੇਖੋ ਕੀ ਹੁੰਦਾ, ਵਕਤ ਨੇ ਬੜੀਆਂ ਕਰਵਟਾਂ ਲੈਣੀਆਂ ਆਉਣ ਵਾਲੇ ਪੰਜਾਂ ਸਾਲਾਂ 'ਚ। ਪਹਿਲਾਂ ਦੁਨੀਆ ਸੌ ਸਾਲ ਬਾਅਦ ਬਦਲਦੀ ਸੀ, ਕਹਿੰਦੇ ਸੀ ਸਦੀ ਬਾਅਦ ਬਦਲੀ ਹੈ, ਫਿਰ ਹੌਲੀ ਹੌਲੀ ਦਸ ਸਾਲ, ਹੁਣ ਹੁਣ ਤਾਂ ਇਹ ਹਾਲ ਹੋ ਗਿਆ ਵੀ ਅੱਖ ਝਪਕਦੇ ਇੱਕ ਨਵੀਂ ਖੋਜ ਹੋ ਜਾਂਦੀ ਹੈ। ਇਸ ਬਦਲਦੇ ਯੁੱਗ 'ਚ ਕਿਤਾਬ ਆਮ ਬੰਦਾ ਪੜ੍ਹਨੋਂ ਹਟ ਗਿਆ, ਔਰ ਜਿਸ ਤਰ੍ਹਾਂ ਦੀ ਸਰਕਾਰ ਜਾਂ ਸ਼ਾਸਨ ਹੁੰਦਾ ਉਸੇ ਤਰ੍ਹਾਂ ਦੇ ਸਿਲੇਬਸ ਬਣਨ ਲੱਗ ਗਏ। ਤੋ ਜਿਹੜੇ ਸਿਸਟਮ ਦੀ ਅੱਖ 'ਚ ਰੜਕਣ ਵਾਲੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ। ਐਸੇ ਤਰ੍ਹਾਂ ਅੰਗਰੇਜ਼ੀ ਕਾਲ ਦੇ ਦੌਰਾਨ ਵੀ ਸਾਡੇ ਬਹੁਤੇ ਲੋਕ ਉਨੇ ਪੜ੍ਹੇ ਨਹੀਂ ਸੀ ਅਤੇ ਉਸ ਤਰ੍ਹਾਂ ਸੀ। ਤੋ ਇਹ ਚੀਜ਼ਾਂ ਸਾਡੇ ਕੋਲ ਇੱਦਾਂ ਪੀੜ੍ਹੀ ਦਰ ਪੀੜ੍ਹੀ ਆ ਜਾਂਦੀਆਂ। ਤੋ ਇਹਨਾਂ ਨੂੰ ਜੇ ਕੋਈ ਅੱਛੀ ਚੀਜ਼ ਅਸੀਂ ਸਿਨੇਮੇ ਦੇ ਜ਼ਰੀਏ ਦਿਖਾਉਂਦੇ ਹਾਂ ਤਾਂ ਉਹ ਇੱਕ ਦਸਤਾਵੇਜ਼ ਬਣ ਜਾਂਦਾ। ਕਮ ਸੇ ਕਮ ਅਸੀਂ ਇੰਟਰਨੈਟ 'ਤੇ ਉਹਨੂੰ ਜਿਉਂਦਾ ਰੱਖ ਸਕਦੇ ਹਾਂ, ਕਿਉਂਕਿ ਇੰਟਰਨੈਟ 'ਤੇ ਉਸ ਤਰ੍ਹਾਂ ਦੀ ਬੰਦਿਸ਼ ਨਹੀਂ, ਉਹਨੂੰ ਕੋਈ ਸਿਸਟਮ ਜਾਂ ਸਰਕਾਰ ਨਹੀਂ ਰੋਕ ਸਕਦੀ, ਉਹ ਅੰਤਰਰਾਸ਼ਟਰੀ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੇ ਦਸਤਾਵੇਜ਼ ਸਾਰਿਆਂ ਨੂੰ ਹੀ ਬਣਾਉਣੇ ਚਾਹੀਦੇ।